ਦੋਸਤੋ, ਅੱਜ ਦੁਪਹਿਰ ਸਮੇਂ ਹੋਈ ਬਾਰਿਸ਼ ਨਾਲ ਜੋ ਬਿਲਗੇ ਦੇ ਹਾਲਾਤ ਬਣੇ ਆ, ਉਹ ਤੁਹਾਨੂੰ ਦਿਖਾ ਰਹੇ ਆ। ਇਹ ਛੱਪੜ ਪੱਤੀ ਦੁਨੀਆ ਮਨਸੂਰ ਅਤੇ ਪੱਤੀ ਭਲਾਈ ਨਾਲ ਜੁੜਦਾ ਦਿਖਾ ਰਹੇ ਹਾਂ। ਇਹ ਪੱਤੀ ਭਲਾਈ ਵਾਲੀ ਸਾਈਡ ਦੇ ਦ੍ਰਿਸ਼ ਤੁਸੀਂ ਇਸ ਵੇਲੇ ਦੇਖ ਰਹੇ ਹੋ। ਜਲ ਥਲ ਹੋ ਗਿਆ ਲਗਾਤਾਰ ਇੱਕ ਵਜੇ ਤੋਂ ਬਾਅਦ ਸ਼ਾਮ ਤੱਕ ਬਾਰਿਸ਼ ਹੋਣ ਨਾਲ। ਇਸ ਵੇਲੇ ਇਹ ਛੱਪੜ ਪੱਤੀ ਭਲਾਈ ਵਾਲੀ ਸਾਈਡ ਤੁਹਾਨੂੰ ਦਿਖਾ ਰਹੇ ਹਾਂ। ਤੁਸੀਂ ਦੇਖ ਕੇ ਹੈਰਾਨ ਹੋ ਜਾਣਾ ਕਿ ਇਹ ਛੱਪੜ ਬੜਾ ਵੱਡਾ ਛੱਪੜ ਅਤੇ ਖੇਤਾਂ ਦਾ ਪਾਣੀ ਇੱਕ ਹੋ ਗਿਆ ਨਜ਼ਰ ਆ ਰਿਹਾ ਸਾਹਮਣੇ। ਤੇ ਦੋਸਤੋ, ਇਹ ਛੱਪੜ ਹੁਣ ਤੱਕ ਇੱਕ ਵਾਰੀ ਵੀ ਸਾਫ਼ ਨਹੀਂ ਹੋਇਆ। ਭਾਵੇਂ ਲੰਮੇ ਸਮੇਂ ਤੋਂ ਇੱਥੇ ਕਾਂਗਰਸ ਨੇ ਰਾਜ ਕੀਤਾ, ਅਕਾਲੀ ਦਲ ਨੇ ਰਾਜ ਕੀਤਾ ਤੇ ਹੁਣ ਆਮ ਆਦਮੀ ਪਾਰਟੀ ਦਾ ਪਿਛਲੇ ਸਾਢੇ ਤਿੰਨ ਸਾਲ ਤੋਂ ਪਿਛਲੇ ਸਾਢੇ ਤਿੰਨ ਸਾਲ ਤੋਂ ਰਾਜ ਹੈ। ਤੇ ਇਹ ਪੱਤੀ ਦੁਨੀਆ ਮਨਸੂਰ ਦੀ ਸੜਕ ਹੈ, ਇਸ ਛੱਪੜ ਦਾ ਹਿੱਸਾ ਇਹ ਸੜਕ ਹੈ। ਜਦੋਂ ਵੀ ਬਾਰਿਸ਼ ਜ਼ਿਆਦਾ ਹੁੰਦੀ ਆ, ਉਸ ਸਮੇਂ ਇਸ ਸੜਕ ਤੇ ਪਾਣੀ ਅਕਸਰ ਆ ਜਾਂਦਾ। ਪੱਤੀ ਭਲਾਈ ਵੱਲ ਤਾਂ ਉਸ ਵੇਲੇ ਪਾਣੀ ਜਾਂਦਾ ਆ ਜਦੋਂ ਬਹੁਤ ਜ਼ਿਆਦਾ ਬਾਰਿਸ਼ ਹੋ ਜਾਂਦੀ ਹੈ। ਤੇ ਇਸ ਵੇਲੇ ਇਹ ਰੋਡ ਜਿਹੜਾ ਆ ਭਰਿਆ ਪਿਆ। ਤੇ ਇਹ ਜੋ ਤੁਹਾਨੂੰ ਸਾਹਮਣੇ ਬਿਲਡਿੰਗ ਦਿਸਦੀ ਹੈ, ਇਹ ਸਾਬਕਾ ਸਰਪੰਚ ਸੁਖਵਿੰਦਰ ਕੌਰ ਦਾ ਘਰ ਸਾਹਮਣੇ ਨਜ਼ਰ ਆ ਰਿਹਾ। ਘਰ ਨੂੰ ਪਾਣੀ ਲੱਗ ਚੁੱਕਾ ਤਾਂ ਇਹ ਸੁਖਵਿੰਦਰ ਕੌਰ ਦੇ ਘਰ ਨੂੰ ਇਹ ਰਸਤਾ ਜਾਂਦਾ ਹੈ ਤੇ ਇਹ ਵੀ ਪਾਣੀ ਜਿਹੜਾ ਆ ਭਰ ਗਿਆ। ਪੱਤੀ ਭਲਾਈ ਵਾਲੀ ਸਾਈਡ ਨਜ਼ਰ ਆ ਰਹੀ ਹੈ। ਤੇ ਇਹ ਤੁਹਾਨੂੰ ਜਿਹੜੇ ਦ੍ਰਿਸ਼ ਅਸੀਂ ਦਿਖਾ ਰਹੇ ਹਾਂ, ਇਹ ਔਜਲਾ ਰੋਡ ਦੇ ਦ੍ਰਿਸ਼ ਹੈ। ਤੇ ਇਹ ਇੱਕ ਪਾਸੇ ਬਿਲਡਿੰਗ ਤੁਹਾਨੂੰ ਸਰਕਾਰੀ ਸਕੂਲ ਪ੍ਰਾਇਮਰੀ ਲੜਕੀਆਂ ਦੇ ਸਕੂਲ ਦੀ ਜਿਹੜੀ ਤੁਹਾਨੂੰ ਸਾਈਡ ਦਿਖਾ ਰਹੇ ਹਾਂ, ਤੇ ਖਾਲੀ ਸਾਈਡ ਇਹ ਸਾਹਮਣੇ ਜਿਹੜਾ ਇਹ ਛੱਪੜ ਹੈ। ਤੇ ਇਸ ਵੇਲੇ ਦਾ ਕੁਦਰਤ ਦਾ ਕਿਰਪਾ ਕਹਿ ਲਓ, ਬਾਰਿਸ਼ ਦੀ ਕੁਦਰਤ ਦਾ ਕਹਿਰ ਕਹਿ ਲਓ, ਕੁਛ ਵੀ ਕਹਿ ਸਕਦੇ ਹਾਂ। ਇੱਕ ਪਾਸੇ ਜਿਵੇਂ ਪੰਜਾਬ ਦੇ ਪਾਣੀ ਦੀ ਜਿਹੜੀ ਸਤ੍ਹਾ ਬਹੁਤ ਹੇਠਾਂ ਜਾ ਚੁੱਕੀ ਆ, ਉਸ ਨੂੰ ਲੈ ਕੇ ਪਾਣੀ ਦੀ ਬਹੁਤ ਜ਼ਰੂਰਤ ਹੈ, ਬਾਰਿਸ਼ ਦੀ ਬਹੁਤ ਜ਼ਰੂਰਤ ਹੈ। ਦੂਸਰੇ ਪਾਸੇ ਜਦੋਂ ਇਹੀ ਬਾਰਿਸ਼ ਸਾਨੂੰ ਲੰਘਣ ਵਿੱਚ ਦਿੱਕਤ ਕਰਦੀ ਹੈ, ਛੱਪੜ ਭਰ ਗਏ ਆ, ਛੱਪੜ ਭਰ ਕੇ ਪਾਣੀ ਰਸਤਿਆਂ ਵਿੱਚ ਆ ਖੜ੍ਹਾ ਹੈ, ਜਿਹਦੇ ਕਰਕੇ ਹਰ ਕੋਈ ਇਸ ਮੁਸ਼ਕਲ ਤੋਂ ਜਿਹੜਾ ਆ ਉਹ ਪ੍ਰਭਾਵਿਤ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਰਸਤੇ ਕੱਚੇ ਹੁੰਦੇ ਸੀ, ਪਾਣੀ ਉਸ ਵੇਲੇ ਵੀ ਛੱਪੜਾਂ ਦੇ ਵਿੱਚ, ਰਸਤਿਆਂ ਦੇ ਵਿੱਚ ਇਸੇ ਤਰ੍ਹਾਂ ਹੁੰਦਾ ਸੀ। ਪਰ ਹੁਣ ਜਿਹੜੀ ਆ ਤਰੱਕੀ ਹੋਣ ਨਾਲ ਜੀਵਨ ਜਿਹੜਾ ਆ ਉਹ ਪਹਿਲਾਂ ਦੇ ਮੁਕਾਬਲੇ ਬਿਹਤਰ ਹੈ, ਜਦੋਂ ਕਿ ਸਾਰਾ ਹੁਣ ਦੋਸ਼ ਜਿਹੜਾ ਆ ਉਹ ਨਗਰ ਕਮੇਟੀ, ਨਗਰ ਪੰਚਾਇਤਾਂ ਨੂੰ ਜਾਂਦਾ, ਕਿਉਂਕਿ ਲੋਕ ਜਾਗਰੂਕ ਹੋ ਗਏ, ਕਿਉਂਕਿ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਚੁਣਿਆ ਹੀ ਇਸ ਕੰਮ ਲਈ ਹੁੰਦਾ। ਤੇ ਇਸ ਵੇਲੇ ਤੁਹਾਨੂੰ ਇਹ ਜੋ ਦ੍ਰਿਸ਼ ਦਿਖਾ ਰਹੇ ਹਾਂ, ਇਹ ਪੱਤੀ ਭੱਟੀ ਦੇ ਨੇ। ਪੱਤੀ ਭੱਟੀ ਦਾ ਛੱਪੜ ਤਾਂ ਬਹੁਤ ਪਿੱਛੇ ਰਹਿ ਜਾਂਦਾ ਆ। ਛੱਪੜ ਭਰ ਕੇ ਇਹ ਪਾਣੀ ਜਿਹੜਾ ਆ ਕਾਫੀ ਦੂਰ ਤੱਕ, ਗੇਟ ਤੱਕ ਜਿਹੜਾ ਆ ਪਾਣੀ ਆ ਚੁੱਕਾ ਆ, ਦਰਵਾਜ਼ੇ ਤੱਕ ਪਾਣੀ ਆ ਚੁੱਕਾ। ਤੁਹਾਨੂੰ ਦਰਵਾਜ਼ੇ ਦੇ ਸਾਹਮਣੇ ਦ੍ਰਿਸ਼ ਜਿਹੜੇ ਆ ਇਹ ਸ਼ਾਮ ਹਨੇਰੇ ਵੇਲੇ ਦੇ ਜਿਹੜੇ ਦ੍ਰਿਸ਼ ਤੁਹਾਨੂੰ ਦਿਖਾ ਰਹੇ ਆ। ਦੋਸਤੋ, ਬਿਲਗੇ ਦੇ ਵਿੱਚ ਦੋ ਹੀ ਛੱਪੜ ਜਿਹੜੇ ਆ ਇਸ ਵੇਲੇ ਲੋਕਾਂ ਨੂੰ ਪ੍ਰਭਾਵਿਤ ਕਰ ਰਹੇ ਆ, ਪੱਤੀ ਦੁਨੀਆ ਮਨਸੂਰ, ਪੱਤੀ ਭਲਾਈ ਅਤੇ ਪੱਤੀ ਭੱਟੀ ਪਿਪੜੀ ਸਾਹਿਬ ਵਾਲਾ ਜਿਹੜਾ ਛੱਪੜ ਆ, ਉਹ ਬਹੁਤ ਜ਼ਿਆਦਾ ਪਾਣੀ ਇਹਨਾਂ ਛੱਪੜਾਂ ਵਿੱਚ ਜਿਹੜਾ ਆ ਜ਼ਿਆਦਾ ਹੋਣ ਕਰਕੇ ਇਹਨਾਂ ਛੱਪੜਾਂ ਦੀ ਕਹਿ ਲਓ ਵੀ ਇੱਥੇ ਖੂਹ ਨਹੀਂ ਬਣੇ, ਇਹਨਾਂ ਦੀ ਸਫਾਈ ਜਿਹੜੀ ਆ ਉਹ ਇਸ ਵਾਰ ਨਹੀਂ ਹੋਈ। ਸੋ ਦੋਸਤੋ, ਇਸ ਬਾਰਿਸ਼ ਤੋਂ ਬਾਅਦ ਵੀ ਕਿਹਾ ਜਾ ਰਿਹਾ ਕਿ ਮੌਸਮ ਵਿਭਾਗ ਕਹਿ ਰਿਹਾ ਵੀ ਅਠਾਈ ਤੱਕ ਬਾਰਿਸ਼ ਦੀ ਸੰਭਾਵਨਾ ਆ, ਤੇ ਇਹ ਇਸ ਵੇਲੇ ਜਿਹੜਾ ਜਲ ਥਲ ਹੋਇਆ ਪਿਆ ਇਹ ਕੁਦਰਤ ਦਾ ਕਹਿਰ ਕਹਿ ਲਓ ਜਾਂ ਕੁਦਰਤ ਦੀ ਕਿਰਪਾ ਕਹਿ ਲਓ। ਤੇ ਨਗਰ ਪੰਚਾਇਤ ਵੱਲੋਂ ਥਾਂ ਥਾਂ ਜਿਹੜੇ ਪੰਪ ਲਾਏ ਆ ਇਹ ਪਾਣੀ ਨੂੰ ਕੱਢ ਕੇ ਖੇਤਾਂ ਵਿੱਚ ਸੁੱਟਣ ਨੂੰ। ਇਸ ਵੇਲੇ ਇੱਕ ਪੱਤੀ ਦੁਨੀਆ ਮਨਸੂਰ ਦੇ ਵਿੱਚ ਇਹ ਲੱਗਾ ਜਿਹੜਾ ਪੰਪ ਆ ਉਹ ਵੀ ਪਾਣੀ ਦੇ ਵਿੱਚ ਘਿਰ ਚੁੱਕਾ। ਸੋ ਦੋਸਤੋ, ਹੁਣ ਤੱਕ ਲੰਘੇ ਕੱਲ੍ਹ ਤੱਕ ਨਗਰ ਕਮੇਟੀ ਦੇ ਉੱਤੇ ਜਿਹੜਾ ਆ ਉਹ ਵਿਰੋਧੀ ਧਿਰ ਨੂੰ ਜਾਂ ਜਿਹੜੇ ਲੋਕ ਮੁਸ਼ਕਲ 'ਚ ਆ ਉਹਨਾਂ ਨੂੰ ਜਿਹੜਾ ਆ ਜ਼ਰੂਰ ਕਿਹਾ ਜਾ ਸਕਦਾ ਕਿ ਇਹ ਸਵਾਲ ਹੈ ਕਿ ਕਮੇਟੀ ਨੇ ਅਗਾਊਂ ਪ੍ਰਬੰਧ ਜਿਹੜੇ ਆ ਲੋੜ ਅਨੁਸਾਰ ਨਹੀਂ ਕੀਤੇ, ਪਰ ਜਦੋਂ ਕੁਦਰਤ ਦਾ ਕਹਿਰ ਲਗਾਤਾਰ ਜਿਹੜਾ ਆ ਉਹ ਵਰਸ ਰਿਹਾ ਹੈ। ਹੁਣ ਇਸ ਕੁਦਰਤ ਦੇ ਕਹਿਰ ਨੂੰ ਲੋਕ ਕਿਵੇਂ ਲੈਂਦੇ ਆ? ਲੋਕ ਨਗਰ ਪੰਚਾਇਤ ਨੂੰ ਜ਼ਿੰਮੇਵਾਰ ਠਹਿਰਾਉਣ ਲਈ ਸੌਖਾ ਹੁੰਦਾ, ਨੇੜੇ ਹੈ, ਵਿਰੋਧੀ ਧਿਰ ਨੇ ਕਹਿਣਾ ਹੁੰਦਾ, ਪਰ ਹੁਣ ਰੱਬ ਅੱਗੇ ਕੀ ਜ਼ੋਰ ਹੈ, ਕੁਦਰਤ ਅੱਗੇ ਕੀ ਜ਼ੋਰ ਹੈ। ਜਲ ਥਲ ਹੋ ਗਿਆ। ਅਗਰ ਇਹ ਬਾਰਿਸ਼ ਇਸੇ ਤਰ੍ਹਾਂ ਜਾਰੀ ਰਹੀ ਤਾਂ ਅਸੀਂ ਪਿਛਲੇ ਸਮੇਂ ਵਿੱਚ ਦੇਖਿਆ ਕਿ ਇਸ ਪੱਤੀ ਭਲਾਈ ਦੁਨੀਆ ਮਨਸੂਰ ਦਾ ਛੱਪੜ ਨੂੰ ਅਸੀਂ ਦੇਖਿਆ, ਗਊਸ਼ਾਲਾ ਦੇ ਮੋਹਰ ਦੀ ਇਹ ਪਾਣੀ ਪੱਤੀ ਭੱਟੀ ਦੇ ਯਾਨੀ ਕਿ ਪਿਪੜੀ ਸਾਹਿਬ ਵਾਲੇ ਛੱਪੜ ਨਾਲ ਅਸੀਂ ਜੁੜਦਾ ਦੇਖਿਆ। ਅਸੀਂ ਬਹੁਤ ਔਖੇ ਉਹ ਸਮੇਂ ਦੇਖਿਆ ਜਦੋਂ ਬਿਲਗੇ ਦੀਆਂ ਸੜਕਾਂ ਸਾਰੇ ਪਾਸੇ ਪਾਣੀ ਨਾਲ ਘਿਰੀਆਂ ਹੁੰਦੀਆਂ, ਉਹ ਮਾਹੌਲ ਬਣਦਾ ਨਜ਼ਰ ਆ ਰਿਹਾ। ਭਾਵੇਂ ਕਿ ਪੱਤੀ ਦੁਨੀਆ ਮਨਸੂਰ ਦਾ ਛੱਪੜ ਡੂੰਘਾ ਕੀਤਾ ਹੈ, ਪੱਤੀ ਮਹਿਣਾ ਦਾ ਛੱਪੜ ਡੂੰਘਾ ਕੀਤਾ ਹੈ, ਪੱਤੀ ਭੋਜਾ ਭੱਟੀ ਦਾ ਛੱਪੜ ਵਿਸ਼ਵਕਰਮਾ ਮੰਦਰ ਦੇ ਪਿਛਲੇ ਪਾਸੇ ਉਹ ਡੂੰਘਾ ਕੀਤਾ ਹੈ, ਕੰਮ ਹੋਇਆ ਵੀ ਹੈ, ਪਰ ਵਿਰੋਧੀਆਂ ਨੇ ਕਦੀ ਨਹੀਂ ਮੰਨਣਾ ਹੁੰਦਾ। ਇਹ ਇੱਕ ਰਵਾਇਤ ਹੈ ਕਿ ਕੰਮ ਹੋਇਆ। ਹਾਂ, ਇਹ ਗੱਲ ਹੈ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਉਹ ਲੋਕ ਕਾਬਜ਼ ਸੀ ਪੰਚਾਇਤ 'ਤੇ ਜਾਂ ਨਗਰ ਪੰਚਾਇਤ 'ਤੇ, ਜਿਹੜੇ ਲੋਕ ਆਪਣੇ ਆਪ ਨੂੰ ਡਾਢੇ ਹੈ, ਉਸ ਵੇਲੇ ਲੋਕਾਂ ਦੇ ਸਵਾਲ ਲੋਕ ਸੜਕਾਂ 'ਤੇ ਨਿਕਲਣ ਲਈ ਜਿਹੜੇ ਆ ਉਹ ਗੁਰੇਜ਼ ਕਰਦੇ ਸੀ।
ਸੜਕਾਂ ਤੇ ਆਉਣਾ ਚਾਹੀਦਾ ਹੈ। ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਇਹ ਉਹਨਾਂ ਦਾ ਹੱਕ ਹੈ, ਕਿਉਂਕਿ ਇਹ ਲੋਕਤੰਤਰ ਹੈ, ਹਰੇਕ ਆਪਣੀ ਮੰਗ ਕਰ ਸਕਦਾ ਹੈ, ਮੰਗ ਕਰਨੀ ਬਣਦੀ ਵੀ ਆ। ਪਰ ਹੁਣ ਕੁਦਰਤ ਅੱਗੇ ਕੀ ਜ਼ੋਰ ਆ, ਫਰਿਆਦਾਂ ਅਰਦਾਸਾਂ ਕਰਨ ਦਾ ਜਿਹੜਾ ਸਮਾਂ ਸ਼ੁਰੂ ਹੋ ਗਿਆ। ਛੱਤਾਂ ਬਾਲਿਆਂ ਵਾਲੀਆਂ ਚੋ ਰਹੀਆਂ ਨੇ, ਲੈਂਟਰ ਚੋਣ ਦੀ ਤਿਆਰੀ ਹੈ। ਜੇ ਇਸੇ ਤਰ੍ਹਾਂ ਲਗਾਤਾਰ ਸਿਪ ਸਿਪ ਕਰਕੇ ਮੀਂਹ ਪੈਂਦਾ ਰਿਹਾ, ਇਹ ਹਾਲਾਤ ਬਣ ਸਕਦੇ ਹੈ, ਹਾਲਾਤ ਬਣਦੇ ਨਜ਼ਰ ਆ ਰਹੀ ਹੈ। ਤੇ ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ, ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਧੰਨਵਾਦ।